ਪੰਚਾਇਤੀ ਚੋਣਾਂ ਦੇ ਦੌਰਾਨ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਆ ਸੱਤਾ ਧਿਰ ਦੇ ਉੱਤੇ, aam aadmi party ਦੇ ਵਿਧਾਇਕਾਂ ਤੇ, ਔਰ ਬਹੁਤ ਸਾਰੀਆਂ ਥਾਵਾਂ ਤੋਂ ਇਹ ਖਬਰਾਂ ਆ ਰਹੀਆਂ ਨੇ। ਪਰ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਲਿਆ ਕਿ ਅਸੀਂ ਲੀਗਲ ਟੀਮ ਤਿਆਰ ਕਰਦੇ ਹਾਂ, ਖਾਸ ਕਰਕੇ ਸਾਡੀ ਪਾਰਟੀ ਦੇ ਵਰਕਰ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਆ ਸਾਡੇ ਕੋਲ ਆਉਣ ਸਬੂਤ ਲੈ ਕੇ। ਤਾਂ ਇੱਥੇ ਉਹ ਸਾਰੀ ਕਾਰਵਾਈ ਚੱਲ ਰਹੀ ਹੈ, ਪੈਰਵਾਈ। ਇਸ ਤੋਂ ਬਾਅਦ ਚੋਣ ਜਿਹੜੇ ਕਮਿਸ਼ਨਰ ਨੇ ਉਹਨਾਂ ਨੂੰ ਵੀ ਮਿਲਿਆ ਜਾਏਗਾ, ਇੱਕ ਵਫਦ ਜਾਏਗਾ ਸ਼੍ਰੋਮਣੀ ਅਕਾਲੀ ਦਲ ਦਾ। ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਤੇ ਅਰਸ਼ਦੀਪ ਸਿੰਘ ਕਲੇਰ ਵੀ ਬੈਠੇ ਨੇ ਤੇ ਉਹਨਾਂ ਦੇ ਨਾਲ ਲੀਗਲ ਟੀਮ ਵੀ ਬੈਠੀ ਹੈ। ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਟੀਮ ਜਿਹੜੇ ਇਹਨਾਂ ਕੋਲ ਆ ਰਹੇ ਆ ਲੋਕ, ਉਹ ਕੀ ਕਹਿ ਰਹੇ ਨੇ, ਔਰ ਜਿਹੜੇ ਪੀੜਤ ਨੇ ਪੰਚ ਸਰਪੰਚ ਦੇ ਉਮੀਦਵਾਰ ਜਿਨ੍ਹਾਂ ਦੇ ਵਾਕਈ ਕਾਗਜ਼ ਨਹੀਂ ਭਰ ਦਿੱਤੇ ਗਏ ਜਾਂ ਰੱਦ ਹੋਏ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਚੀਮਾ ਸਾਹਿਬ, ਤੁਹਾਡੇ ਤੋਂ ਇਹ ਜਾਣਦੇ ਹਾਂ, ਤੁਸੀਂ ਲੀਗਲ ਟੀਮ ਤਿਆਰ ਕਰਨ ਦਾ ਇੱਕ ਫੈਸਲਾ ਲਿਆ ਕਿ ਸਾਡੇ ਵਰਕਰਾਂ ਨਾਲ ਖਾਸ ਕਰਕੇ ਧੱਕਾ ਹੋਇਆ, ਪਰ aam aadmi party ਦੇ ਬੁਲਾਰੇ ਤੇ ਐਮਪੀ ਮਲਵਿੰਦਰ ਸਿੰਘ ਕੰਗ ਕਹਿ ਰਿਹਾ ਕਿ ਪਹਿਲੇ ਵਾਂਗ ਅਸੀਂ ਨਹੀਂ ਕਰ ਰਹੇ। ਨਾਮਜ਼ਦਗੀਆਂ ਦੇ ਤੁਸੀਂ ਅੰਕੜੇ ਦੇਖ ਲਓ, ਕਹਿੰਦੇ ਇੰਨੇ ਜ਼ਿਆਦਾ ਹੋਏ ਆ। ਇਹੀ ਸੰਕੇਤ ਮਿਲ ਰਿਹਾ ਕਿ ਲੋਕਤੰਤਰੀ ਰਾਜ ਹੈ ਸਾਡਾ ਔਰ ਲੋਕਤੰਤਰੀ ਰਾਜ 'ਚ ਅਸੀਂ ਤਾਂ ਧੱਕਾ ਕਰਨਾ ਨਹੀਂ ਕਿਸੇ ਨਾਲ।
ਪਹਿਲੀ ਤਾਂ ਗੱਲ ਹੈ ਕਿ ਜਿਹੜੀ ਪੜਤਾਲ ਹੈ ਉਹ 5 ਤਰੀਕ ਦੀ ਹੋ ਚੁੱਕੀ ਹੈ। ਹਾਲੇ ਤੱਕ ਇਹੀ ਅੰਕੜਾ ਦੱਸੀ ਜਾ ਰਿਹਾ ਕਿ ਨਾਮਜ਼ਦਗੀਆਂ ਦਾ ਅੰਕੜਾ ਇੰਨਾ
ਜੀ,
ਤੇ ਹੁਣ ਪੜਤਾਲ ਤਾਂ 5 ਤਰੀਕ ਦੀ ਹੋ ਚੁੱਕੀ ਹੈ, ਹੁਣ ਤਾਂ ਰਿਜੈਕਟ ਕਿੰਨੇ ਹੋਏ ਆ ਉਹਦਾ ਵੀ ਅੰਕੜਾ ਸਾਹਮਣੇ ਆਉਣਾ ਚਾਹੀਦਾ ਸੀ। ਉਹ ਅੰਕੜਾ ਕੋਈ ਵੀ ਦੇਣ ਨੂੰ ਤਿਆਰ ਨਹੀਂ, ਨਾ ਕਮਿਸ਼ਨ ਨੇ ਹਾਲੇ ਤੱਕ ਉਹ ਅੰਕੜਾ ਜਾਰੀ ਕੀਤਾ।
ਜੀ।
ਇਹ ਰੂਲ ਹੁੰਦਾ ਇਲੈਕਸ਼ਨ ਦਾ ਕਿ ਜਦੋਂ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਖਤਮ ਹੁੰਦੀ ਹੈ, ਨਾਲ ਦੀ ਨਾਲ ਲਿਸਟਾਂ ਉੱਥੇ ਬਾਹਰ ਲੱਗ ਜਾਂਦੀਆਂ, ਪਰ ਹੁਣ ਤੱਕ ਵੀ ਉਹ ਲਿਸਟਾਂ ਬਦਲੀਆਂ ਜਾ ਰਹੀਆਂ। ਇਹਦਾ ਮਤਲਬ ਕਮਿਸ਼ਨ ਨੂੰ ਕਿਸੇ ਨੇ ਜਿਹੜੇ ਹਾਲੇ ਤੱਕ ਡਿਪਟੀ ਕਮਿਸ਼ਨਰ ਨੇ ਕੰਪਾਈਲ ਕਰਕੇ ਲਿਸਟਾਂ ਨਹੀਂ ਭੇਜੀਆਂ।
ਇੱਕ ਤਾਂ ਗੱਲ ਹੋ ਗਈ ਲਿਸਟਾਂ ਦੀ।
ਇਸ ਕਰਕੇ
ਦੂਜਾ ਸਵਾਲ ਇਹ ਹੈ ਕਿ ਜਲਾਲਾਬਾਦ ਬਲਾਕ ਦੇ ਵਿੱਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇੰਨੇ ਉਤਾਵਲੇ ਸੀ, ਧੱਕਾਸ਼ਾਹੀ ਲਈ ਗੋਲੀ ਚਲਾ ਦਿੰਦੇ aam aadmi party ਵਾਲਿਆਂ ਦੇ ਉੱਤੇ, ਕਹਿੰਦੇ ਗੋਲੀ ਚੱਲੀ ਹੈ, ਫਿਰ ਪਰਚਾ ਵੀ ਦਰਜ ਤਾਂ ਹੋਇਆ।
ਪਹਿਲਾਂ ਤੇ ਦੇਖੋ ਬੜੀ ਸ਼ਰਮ ਵਾਲੀ ਗੱਲ ਹੈ, ਸਾਡੇ ਪੰਜਾਬ ਦੇ ਵਿੱਚ ਚੋਣਾਂ ਵਾਲੇ ਦਿਨਾਂ ਦੇ ਵਿੱਚ ਵੀ ਗੋਲੀਆਂ ਨਹੀਂ ਸੀ ਚੱਲਦੀਆਂ ਹੁੰਦੀਆਂ। ਸ਼ਾਂਤਮਈ ਮਾੜੀ ਮੋਟੀ ਨਿੱਕੇ ਮੋਟੀਆਂ ਘਟਨਾਵਾਂ ਜ਼ਰੂਰ ਹੁੰਦੀਆਂ ਸੀ, ਲੇਕਿਨ ਸ਼ਾਂਤਮਈ ਇਲੈਕਸ਼ਨ ਹੁੰਦੀ ਸੀ। ਹੁਣ ਪਹਿਲਾਂ ਤਾਂ ਮੈਂ ਉਹਨਾਂ ਨੂੰ ਪੁੱਛਦਾ ਕਿ ਗੋਲੀ ਚੱਲੀ ਕਿੰਨੇ ਥਾਂ ਤੇ ਹੈ? ਅਜਨਾਲੇ ਦੇ ਵਿੱਚ ਇੱਕ ਬੀਬੀ ਦਾ ਕਤਲ ਹੋ ਗਿਆ, ਮੋਗਾ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ, ਲੋਕਾਂ ਨੂੰ ਨੋਮੀਨੇਸ਼ਨ ਫਾਈਲ ਕਰਨ ਦੇ ਉੱਤੋਂ ਭਜਾਤਾ, ਤੇ ਹੋਰ ਕਿੰਨੇ ਥਾਵਾਂ ਦੇ ਉੱਤੇ ਭਿੱਖੀਵਿੰਡ ਦੇ ਵਿੱਚ ਜਿਹੜੀ ਆ ਉੱਥੇ ਵੀ ਗੋਲੀਆਂ ਚੱਲੀਆਂ। ਕਦੀ ਸੁਣਿਆ ਸੀ ਕਿਸੇ ਨੇ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਵੀ ਥਾਵਾਂ ਦੇ ਉੱਤੇ ਜਿਹੜੀਆਂ ਵੀ ਗੋਲੀਆਂ ਚੱਲਣਗੀਆਂ? ਹਾਲੇ ਤਾਂ ਇਲੈਕਸ਼ਨ ਦੀ ਸ਼ੁਰੂਆਤ ਹੁੰਦੀ ਹੈ ਨਾਮੀਨੇਸ਼ਨ ਤਾਂ, ਤੇ ਇੱਕ ਥਾਂ ਦੇ ਉੱਤੇ ਜਿਹੜੀ ਹੈਗੀ ਹੈ ਆਪਣਾ ਸਾਰਾ ਜਿਹੜਾ ਸਰਕਾਰ ਦੇ ਉੱਤੇ ਦੋਸ਼ ਲੱਗਦੇ ਸੀ ਉਹ ਤੁਸੀਂ ਅਕਾਲੀ ਲੀਡਰਾਂ ਤੇ ਦੋ ਤੇ ਝੂਠਾ ਪਰਚਾ ਦਰਜ ਕਰਕੇ ਤੇ ਭਾਂਡਾ ਅਕਾਲੀ ਦਲ ਤੇ ਭੰਨਣਾ ਚਾਹੁੰਦੇ ਹੋ।
ਤੁਸੀਂ ਕਹਿੰਦੇ ਹੋ ਝੂਠਾ ਪਰਚਾ ਦਰਜ ਹੋਇਆ, ਪਰ ਉਹ ਕਹਿੰਦੇ ਗੋਲੀ ਚੱਲੀ ਹੈ ਉੱਥੇ।
ਗੋਲੀ ਚੱਲੀ ਹੋਏਗੀ, ਪਰ ਗੋਲੀ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਨੇ ਥੋੜ੍ਹੀ ਚਲਾਈ। ਕੀ ਸਬੂਤ ਹੈ? ਕੋਈ ਹੈ ਉਹਨਾਂ ਕੋਲ ਵੀਡੀਓ ਕੋਈ ਦੂਜੀ ਤੀਜੀ? ਜਿੱਥੇ ਵੀਡੀਓ ਚੱਲਦੀਆਂ ਲੋਕਾਂ ਨੇ ਦਿਖਾਈਆਂ ਵੀ ਆਹ ਜਿਹੜੀ ਰੂਲਿੰਗ ਪਾਰਟੀ ਦੇ ਬੰਦੇ ਗੁੰਡਾਗਰਦੀ ਕਰ ਰਹੇ ਆ, ਉੱਥੇ ਤੇ ਪੁਲਿਸ ਉਹਨਾਂ ਦੇ ਨਾਲ ਖੜੀ ਆ। ਜਿੱਥੇ ਸਾਹਮਣੇ ਲੋਕਾਂ ਦੇ ਨਾਮਜ਼ਦਗੀ ਪੱਤਰ ਖੋਹ ਖੋਹ ਕੇ ਸੜਕਾਂ ਤੇ ਪਾੜੇ ਜਾ ਰਹੇ ਆ, ਉੱਥੇ ਤੇ ਪੁਲਿਸ ਜਿਹੜੀ ਆ ਮੂਕ ਦਰਸ਼ਕ ਬਣ ਕੇ ਨਾਲ ਖੜੀ ਆ। ਜਦੋਂ ਹਾਹਾਕਾਰ ਇੰਨੀ ਮਚ ਗਈ ਕਿ ਇੰਨੇ ਲੋਕਾਂ ਨੂੰ ਪਹਿਲੀ ਵਾਰੀ ਹੋਇਆ ਕਿ ਨਾਮਜ਼ਦਗੀ ਪੱਤਰ ਹੀ ਨਹੀਂ ਦਾਖਲ ਕਰਨ ਦਿੱਤੇ ਗਏ, ਤੇ ਫਿਰ ਫਟਾਫਟ ਇੱਕ ਥਾਂ ਦੇ ਉੱਤੇ ਅਕਾਲੀ ਦੋ ਲੀਡਰਾਂ ਦੇ ਉੱਤੇ ਪਰਚਾ ਦਰਜ ਕਰਕੇ ਤੇ ਇਹਨੂੰ ਟਵਿਸਟ ਦੇਣ ਦੀ ਕੋਸ਼ਿਸ਼ ਕੀਤੀ ਗਈ। ਫਟਾਫਟ ਪ੍ਰੈਸ ਕਾਨਫਰੰਸਾਂ ਵੀ ਹੋ ਗਈਆਂ aam aadmi party ਦੇ ਲੀਡਰਾਂ ਦੀਆਂ। ਪਹਿਲਾਂ ਜਿਹੜੀ ਹਾਹਾਕਾਰ ਇੰਨੀ ਮਚੀ, ਉਹਦਾ ਜਵਾਬ ਕਿਹਨੇ ਦੇਣਾ ਆ? ਮੈਂ ਹੁਣ ਅਸੀਂ ਦੇਖ ਰਹੇ ਹਾਂ ਵੀ ਪੂਰੇ ਪੂਰੇ ਜਿੰਨੀ ਆਪੋਜੀਸ਼ਨ ਸੀਗੀ, ਆਪਣੇ ਰੂਲਿੰਗ ਪਾਰਟੀ ਦੇ ਬੰਦਿਆਂ ਦੇ ਸਿਰਫ ਨਾਮਜ਼ਦਗੀ ਪੱਤਰ ਛੱਡੇ ਆ, ਬਾਕੀ ਸਾਰਿਆਂ ਦੇ ਰੱਦ ਕਰ ਦਿੱਤੇ।
ਫਿਰ ਹੁਣ ਕਾਨੂੰਨੀ ਰਸਤਾ ਕੀ ਹੈ? ਕਿਉਂਕਿ ਤੁਸੀਂ ਲੀਗਲ ਟੀਮ ਸਾਰਿਆਂ ਨੇ ਮਿਲ ਕੇ ਤਿਆਰ ਕੀਤੀ, ਕਹਿ ਦਿੱਤਾ ਗਿਆ ਕਿ ਸਾਰੇ ਸਾਡੇ ਕੋਲ ਆਓ। ਜਿਹੜੇ ਤੁਹਾਡੇ ਕੋਲ ਲੋਕਾਂ ਨੇ ਪਹੁੰਚ ਕੀਤੀ ਆ, ਉਹ ਕੀ ਦੱਸਦੇ ਆ? ਉਹ ਕੀ ਲੈ ਕੇ ਆਏ ਆ ਸਬੂਤ ਤੁਹਾਡੇ ਕੋਲ ਕਿ ਵਾਕਈ ਸਾਡੇ ਕਾਗਜ਼ ਰੱਦ ਹੋ ਰਹੇ ਆ?
ਦੇਖੋ, ਸਭ ਤੋਂ ਵੱਡਾ ਧੱਕੇਸ਼ਾਹੀ ਦਾ ਸਬੂਤ ਇਹ ਹੈ ਕਿ ਪਿੰਡਾਂ ਦੇ ਵਿੱਚ ਅਗਰ 14, ਮੰਨ ਲਓ ਕਿਸੇ ਪਿੰਡ 'ਚ 14 ਬੰਦਿਆਂ ਨੇ ਨੋਮੀਨੇਸ਼ਨ ਫਾਈਲ ਕੀਤਾ, ਇੱਕ ਬੰਦਾ ਜਿਹੜਾ ਕਿ aam aadmi party ਦੇ ਐਮਐਲਏ ਦਾ ਬੰਦਾ, ਉਹਨੂੰ ਛੱਡ ਕੇ ਬਾਕੀ 13 ਦੇ ਕਾਗਜ਼ ਰਿਜੈਕਟ ਹੋ ਗਏ। ਮਤਲਬ ਕਿਸੇ ਕੋਲੇ ਕੋਈ ਕਾਗਜ਼ ਸਹੀ ਹੈ ਹੀ ਨਹੀਂ ਸੀ। ਔਰ ਇਹ ਇੱਕ ਪਿੰਡ ਦੀ ਕਹਾਣੀ ਨਹੀਂ, ਇਹ ਪੰਜਾਬ ਦੇ 95% ਪਿੰਡਾਂ ਦੀ ਇਹ ਕਹਾਣੀ ਹੈ। ਤੇ ਜਿਹੜੇ ਬੈਠੇ ਚੈਨਲਾਂ ਦੇ ਉੱਤੇ ਦਮਗਜੇ ਮਾਰ ਰਹੇ ਨੇ, ਜਿਹੜੇ ਕਹਿੰਦੇ ਨੇ ਕਿ ਜੀ ਸਾਡੇ ਰਾਜ ਦੇ ਵਿੱਚ ਦੇਖੋ ਆਹ ਅਸੀਂ ਡਾਟਾ ਤਾਂ ਹਾਲੇ ਤੱਕ ਸਟੇਟ ਇਲੈਕਸ਼ਨ ਕਮਿਸ਼ਨ ਨੇ ਜਾਰੀ ਨਹੀਂ ਕੀਤਾ ਕਿ ਭਾਈ ਕਿੰਨੇ ਨਾਮਜ਼ਦਗੀ ਪੱਤਰ ਰੱਦ ਕਰਤੇ, ਕਿੰਨੇ ਐਕਸੈਪਟ ਹੋ ਗਏ। ਇੱਥੋਂ ਸਾਫ਼ ਸਪਸ਼ਟ ਹੁੰਦਾ ਹੈ ਕਿ ਕਿਸ ਤਰੀਕੇ ਸਰਕਾਰ ਹਾਵੀ ਹੈ। ਮਤਲਬ ਸਰਕਾਰ ਆਪ ਹੀ ਡਾਟਾ ਤਿਆਰ ਕਰਦੀ ਲੱਗਦੀ ਹੈ, ਇਲੈਕਸ਼ਨ ਕਮਿਸ਼ਨ ਦੀ ਤਾਂ ਹਾਲੇ ਫਾਈਨਲ ਲਿਸਟ ਆਉਣੀ ਹੈ।
ਹੁਣ ਲੀਗਲ ਪੱਖ ਕੀ ਬਚਿਆ? ਕਿਉਂਕਿ ਬਹੁਤ ਸਾਰੇ ਪੰਚ ਸਰਪੰਚ ਤੁਸੀਂ ਜਿਵੇਂ ਤੁਹਾਡੇ ਕੋਲ ਵੀ ਆ ਰਿਹਾ, ਲੋਕਾਂ ਦੀਆਂ ਖਬਰਾਂ ਆ ਰਹੀਆਂ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਮਾਧਿਅਮ ਜਰੀਏ, ਸੋਸ਼ਲ ਮੀਡੀਆ, ਉਹ ਲੋਕ ਪਰੇਸ਼ਾਨ ਹੈ ਕਿ ਹੁਣ ਤਾਂ ਸਮਾਂ ਹੀ ਬੀਤ ਗਿਆ, ਅੱਜ ਤੇ ਉਹ ਦਿਨ ਦੇ ਵਿੱਚ ਖੜੇ ਆ ਜਦੋਂ ਕਾਗਜ਼ ਵਾਪਸ ਹੋਣੇ ਆ। ਜਿਨ੍ਹਾਂ ਦੇ ਭਰੇ ਹੀ ਨਹੀਂ ਗਏ ਜਾਂ ਫਾਈਲਾਂ ਖੋਹਣ ਦੇ ਇਲਜ਼ਾਮ ਲੱਗ ਰਹੇ ਆ, ਉਹਨਾਂ ਕੋਲ ਰਸਤਾ ਕੀ ਬਚਦਾ? ਕਿ ਉਹ 15 ਤਰੀਕ ਨੂੰ ਇਲੈਕਸ਼ਨ ਲੜ ਵੀ ਪਾਉਣਗੇ ਜਾਂ ਫਿਰ ਰਹਿ ਜਾਣਗੇ?
ਦੇਖੋ, ਜਿੰਨੇ ਲੋਕ ਸਾਡੇ ਕੋਲੇ ਪਹੁੰਚ ਕਰ ਰਹੇ ਸਵੇਰ ਤੋਂ ਕਾਫੀ ਪੰਚਾਇਤਾਂ ਆ ਕੇ ਸਾਨੂੰ ਮਿਲੀਆਂ ਨੇ ਔਰ ਜ਼ਿਆਦਾ ਜੋ ਚੀਜ਼ ਸਾਹਮਣੇ ਆ ਰਹੀ ਉਹੀ ਆ ਰਹੀ ਹੈ ਕਿ ਜਾਂ ਤਾਂ ਕਾਗਜ਼ ਭਰਨ ਨਹੀਂ ਦਿੱਤੇ ਗਏ ਜਾਂ ਕਾਗਜ਼ ਰਿਜੈਕਟ ਕਰ ਦਿੱਤੇ ਗਏ ਨੇ ਔਰ ਕਿਸੇ ਨੂੰ ਸਕਰੂਟਨੀ ਵੇਲੇ ਮੌਕਾ ਨਹੀਂ ਦਿੱਤਾ ਗਿਆ, ਜਦਕਿ ਜਿਹੜਾ ਸੈਕਸ਼ਨ 41A ਹੈ panchayat raj act ਦਾ, ਉਹ ਕਹਿੰਦਾ ਕਿ ਤੁਸੀਂ ਮੌਕਾ ਦੇਣਾ, ਤੁਸੀਂ ਸੁਣਵਾਈ ਦਾ ਇੱਕ ਮੌਕਾ ਦੇਣਾ। ਅਗਰ ਕਾਗਜ਼ ਰਿਜੈਕਟ ਕਰਨੇ ਨੇ ਤਾਂ ਉਹਨੂੰ ਇੱਕ ਮੌਕਾ ਦੇ ਕੇ ਕਰਨੇ ਨੇ, ਅਗਰ ਉਹਦੇ ਕਾਗਜ਼ਾਂ ਦੇ ਵਿੱਚ ਕੋਈ ਗਲਤੀ ਹੈ ਤਾਂ ਉਹਨੂੰ ਪੂਰਾ ਕਰਨ ਦਾ ਇੱਕ ਮੌਕਾ ਦਿਓ। ਪਰ ਉਰੇ ਹਨੇਰਗਰਦੀ ਚੱਲ ਰਹੀ ਹੈ ਕਿਉਂਕਿ ਉਰੇ ਸਰਪੰਚੀਆਂ ਸੇਲ ਤੇ ਲੱਗੀਆਂ ਨੇ, ਉਰੇ ਸੌਦੇ ਵੱਜ ਰਹੇ ਨੇ, ਫਿਰ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਜਿਹੜੇ ਬੰਦੇ ਨਾਲ ਸੌਦਾ ਫਿਕਸ ਹੋ ਗਿਆ, ਬਾਕੀਆਂ ਦੀ ਕਾਗਜ਼ ਰੱਦ ਕਰਕੇ ਦਿਖਾਇਆ ਜਾ ਰਿਹਾ ਕਿ ਨਿਰਵਿਰੋਧ ਹੀ ਸਰਪੰਚ ਚੁਣਿਆ ਗਿਆ, ਜਦ ਕਿ ਨਿਰਵਿਰੋਧ ਨਹੀਂ, ਪੰਜਾਬ ਦੇ ਸਾਰੇ ਦੇ ਵਿੱਚ ਐਡਾ ਵੱਡਾ ਵਿਰੋਧ ਖੜਾ ਹੋ ਗਿਆ ਅੱਜ ਦੀ ਤਰੀਕ ਦੇ ਵਿੱਚ। ਔਰ ਜਿਹੜੇ ਲਾਅ ਐਂਡ ਆਰਡਰ ਦੀ ਵੀ ਆਪਾਂ ਗੱਲ ਕਰਦੇ ਹਾਂ, ਕਦੇ ਇਸ ਤਰੀਕੇ ਨਾਲ ਨੋਮੀਨੇਸ਼ਨ ਹੁੰਦੇ ਤੁਸੀਂ ਦੇਖੇ ਨੇ? ਹਜ਼ਾਰਾਂ ਬੰਦਿਆਂ ਦਾ ਹਜੂਮ ਖੜਾ, ਉਹਨਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਗੁੰਡੇ aam aadmi party ਦੇ ਬਾਹਰ ਖੜੇ ਨੇ, ਫਾਈਲਾਂ ਐ ਉੱਡ ਰਹੀਆਂ ਨੇ ਹਵਾ 'ਚ ਫਾੜ ਕੇ ਜਿੱਦਾਂ ਡੀਜਿਆਂ ਤੇ ਨੋਟ ਉੱਡਦੇ ਨੇ। ਐਦਾਂ ਦਾ ਮਾਹੌਲ ਤਾਂ ਪੰਜਾਬ 'ਚ ਕਦੇ ਨਹੀਂ ਦੇਖਿਆ। ਗੋਲੀ ਚਲਾਉਣ ਦੀ ਜਿਹੜੇ ਘਟਨਾ ਨੂੰ ਕਹਿੰਦੇ ਨੇ, ਮੈਂ ਉਹਨੂੰ ਵੀ ਕਲੈਰੀਫਾਈ ਕਰ ਦਿਆਂ ਕਿ ਉਹ ਚੱਕ ਸੁਹੇਲੇ ਵਾਲੇ ਦੀ ਹੈ। ਉੱਥੇ 5 ਬੰਦਿਆਂ ਨੇ ਸਰਪੰਚੀ ਦੇ ਕਾਗਜ਼ ਦਾਖਲ ਕੀਤੇ, ਪੰਜਾਂ ਦੇ ਵਿੱਚੋਂ ਜਿਹੜੇ ਦਾਖਲ ਕਰ ਰਹੇ, ਇੱਕ ਤਾਂ ਹਰਪਿੰਦਰ ਸਿੰਘ ਹੋ ਗਿਆ, ਜਿਹੜੇ ਕਿ ਉੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਲੜਦੇ ਐਮਐਲਏ ਨੋਨੀ ਮਾਨ ਸਾਹਿਬ, ਉਹਨਾਂ ਦਾ ਬੇਟਾ। ਫੇਰ ਹੋ ਗਿਆ ਗੁਰਾਦੇਸ਼ਵਰ ਸਿੰਘ, ਜਿਹੜੇ ਕਿ ਐਮਪੀ ਚੋਣ ਲੜੇ ਸੀ, ਬੌਬੀ ਮਾਨ ਉਹਨਾਂ ਦਾ ਬੇਟਾ। ਫਿਰ ਇੱਕ ਉੱਥੇ ਸਾਡੀ ਭੈਣ ਹੈ ਮਨਪ੍ਰੀਤ ਕੌਰ, ਇੱਕ ਸੁਰਜੀਤ ਸਿੰਘ। ਇਹ ਚਾਰਾਂ ਦੇ ਕਾਗਜ਼ ਰੱਦ ਸਰਪੰਚੀ ਦੇ, ਇੱਕੋ ਬੰਦੇ ਦੇ ਪਾਏ ਗਏ, ਗੁਰਪ੍ਰੀਤ, ਜਿਹੜਾ ਕਿ ਜੀ ਐਮਐਲਏ goldy kamboj ਦਾ ਬੰਦਾ, ਜਿਹਨੂੰ ਸਰਪੰਚ ਬਣਾਉਣਾ ਤੇ ਜਿਹਦੇ ਗੋਲੀ ਵੱਜੀ ਹੈ ਕਹਿੰਦੇ ਨੇ। ਹੁਣ ਘਟਨਾ ਤਾਂ ਹੈਗੀ ਹੈ ਬੀਡੀਓ ਦਫ਼ਤਰ ਦੀ। ਬੀਡੀਓ ਦਫ਼ਤਰ ਦੇ ਵਿੱਚ ਕੈਮਰੇ ਲੱਗੇ ਨੇ, ਦੱਸੋ ਕੋਈ ਵੀਡੀਓ ਕੱਢੀ ਹੈ ਵੀ ਉਹ ਗੋਲੀ ਚੱਲੀ ਉੱਥੇ? ਸਾਰੇ ਕਿਤੇ ਦਫ਼ਤਰਾਂ 'ਚ ਕੈਮਰੇ ਲੱਗੇ ਨੇ ਨਾ। ਅਗਰ ਅਕਾਲੀ ਦਲ ਦੇ ਉਮੀਦਵਾਰ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਜੀ ਉਹਨਾਂ ਨੇ ਗੋਲੀ ਚਲਾਤੀ, ਤਾਂ ਉੱਥੇ ਕੋਈ ਕੈਮਰਾ ਲੱਗਿਆ ਹੋਊ, ਕੋਈ ਵੀਡੀਓਗ੍ਰਾਫੀ ਹੋਈ ਹੋਊ ਗੋਲੀ ਚੱਲਦੇ ਦੀ। ਔਰ ਜਿਹਦੇ ਗੋਲੀ ਵੱਜੀ ਹੈ ਮਨਦੀਪ ਸਿੰਘ ਦੀ, ਉਹ ਤਾਂ ਆਪਣੇ ਪਿੰਡ ਦਾ 2 ਦਿਨ ਪਹਿਲਾਂ ਉਹ ਵੀ ਐਂ ਕਾਗਜ਼ ਰਿਜੈਕਟ ਕਰਕੇ ਆਪ ਹੀ ਨਿਰਵਿਰੋਧ ਸਰਪੰਚ ਚੁਣਿਆ ਹੋਇਆ, ਉਹਦਾ ਤਾਂ ਉੱਥੇ ਕੰਮ ਹੀ ਕੋਈ ਨਹੀਂ ਸੀ। ਮੰਨ ਲਓ ਉੱਥੇ ਅਗਰ ਸਕਰੂਟਨੀ ਚੱਲ ਵੀ ਰਹੀ ਸੀ, ਸਕਰੂਟਨੀ 'ਚ ਉਹ ਤਾਂ ਕੋਈ ਕੰਮ ਨਹੀਂ ਸੀ। ਉਹ ਮੁਹੰਮਦੇ ਵਾਲੇ ਦਾ ਸਰਪੰਚ ਹੈ, ਉਹ ਉੱਥੇ ਕੀ ਕਰਦਾ ਸੀ, ਉਹਦੇ ਕਿਹੜੇ ਹਾਲਾਤਾਂ 'ਚ ਗੋਲੀ ਵੱਜੀ? ਉਹਨੇ ਆਪ ਆਪਣੇ ਪਿੰਡ 'ਚ ਐਡੀ ਵਧੀਕੀ ਕੀਤੀ ਹੈ, ਸਾਰਿਆਂ ਦੇ ਕਾਗਜ਼ ਰੱਦ ਕਰਾ ਕੇ ਉਹ ਸਰਪੰਚ ਬਣੇ, ਪਤਾ ਨਹੀਂ ਕੌਣ ਚਲਾ ਗਿਆ ਗੋਲੀ ਉੱਥੇ।
ਐਮਐਲਏ goldy kamboj ਦਾ ਇੱਕ ਬਿਆਨ ਆਉਂਦਾ ਇਸ ਤੁਰੰਤ ਘਟਨਾ ਤੋਂ ਬਾਅਦ, ਤੁਸੀਂ ਵੀ ਸ਼ਾਇਦ ਸੁਣਿਆ ਹੋਵੇ, ਜਿਹੜੇ ਕਹਿੰਦੇ ਆ ਕਿ ਸਗੋਂ ਉਲਟਾ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਪਾਰਟੀਆਂ ਵਾਲੇ ਸਾਡੇ ਬੰਦਿਆਂ ਨਾਲ ਧੱਕਾ ਕਰੀ ਜਾਂਦੇ ਆ ਸਾਡੀ ਸਰਕਾਰ 'ਚ।
ਦੇਖੋ, ਅੱਜ ਹਾਲਾਤ ਇਹ ਨੇ ਕਿ ਇਹਨਾਂ ਕੋਲੇ ਜਵਾਬ ਕੋਈ ਨਹੀਂ ਹੈ। ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੇ। ਅੱਜ ਸਰਕਾਰ ਨੂੰ, ਮੁੱਖ ਮੰਤਰੀ bhagwant mann ਨੂੰ ਇਹ ਸਪਸ਼ਟ ਪਤਾ ਹੈ ਕਿ ਚੋਣਾਂ ਹਾਰ ਰਹੇ ਹਾਂ, ਸੋ ਹੁਣ ਜਿੱਦਾਂ ਕਿਹਾ ਕਿ ਹੁਣ ਕਬਜ਼ੇ ਕਰ ਲਓ, ਹੁਣ ਧੱਕੇ ਨਾਲ ਸਰਪੰਚ ਬਣਾ ਲਓ। ਪਰ ਇਹ ਚੀਜ਼ਾਂ ਕਰਨ ਦੇ ਨਾਲ ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਕਿਉਂਕਿ ਜਿਹੜੀ ਸਰਪੰਚੀ ਦੀ ਚੋਣ ਹੈ ਇਹ ਕੋਈ ਬਾਹਲੀ ਵੱਡੀ ਰਾਜਨੀਤਿਕ ਚੋਣ ਨਹੀਂ ਹੁੰਦੀ, ਇਹ ਪਿੰਡਾਂ ਦੀ ਆਪਦੀ ਇੱਕ ਜ਼ਾਤੀ ਜਿਹੀ ਚੋਣ ਹੈ। ਔਰ ਇਸੀ ਚੋਣ 'ਚ ਧੱਕਾ ਕਰਕੇ ਇਹ ਸਰਕਾਰਾਂ ਤਾਂ ਮੈਨੂੰ ਲੱਗਦਾ ਇਹਨਾਂ ਨੇ ਆਪਣੀ ਪੁੱਠੀ ਗਿਣਤੀ ਸ਼ੁਰੂ ਕਰ ਲਈ ਹੈ, ਆਪਣੇ ਉਹ 'ਚ ਕਿੱਲ ਆਪ ਹੀ ਠੋਕ ਲਿਆ ਤੇ ਇਹ ਬਾਹਲੀ ਦੇਰ ਰਹਿਣਾ ਨਹੀਂ।
ਅਗਲਾ ਰਸਤਾ ਕੀ ਹੈ ਜਦੋਂ ਸਾਰੇ ਪੰਚ ਸਰਪੰਚ ਆ ਗਏ ਆ ਤੁਹਾਡੇ ਕੋਲ ਆਪਣੀਆਂ ਆਪਣੀਆਂ ਗੱਲਾਂ ਲੈ ਕੇ, ਸਬੂਤ ਲੈ ਕੇ, ਤੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਸਿਰਫ ਮੰਗ ਪੱਤਰ ਦਿੱਤਾ ਜਾਣਾ ਜਾਂ ਇਦੋਂ ਅੱਗੇ ਵੀ ਕੋਈ ਗੱਲ ਚੱਕੀ ਜਾਣੀ?
ਨਹੀਂ, ਇਲੈਕਸ਼ਨ ਕਮਿਸ਼ਨ ਨੂੰ ਮਿਲਣਾ ਉਹ ਇੱਕ ਸਾਡਾ ਪਲੇਟਫਾਰਮ ਹੈ, ਉੱਥੇ ਅਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇਣੀ ਹੈ। ਬਟ ਇਹ ਜਿੰਨੇ ਕੇਸ ਨੇ ਸਾਰੇ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ, ਕਿਉਂਕਿ ਮੈਰਿਟਸ ਤੇ ਬੜੇ ਰੈਲੇਵੈਂਟ ਪੁਆਇੰਟ ਨੇ, ਇਹ ਹਾਈ ਕੋਰਟ ਜਾਣੇ ਚਾਹੀਦੇ ਨੇ ਮੁਕੱਦਮੇ, ਕਿਉਂਕਿ ਜਿਸ ਤਰੀਕੇ ਦੇ ਨਾਲ ਧੱਕੇਸ਼ਾਹੀ ਨਾਲ ਬਿਨਾਂ ਕਿਸੇ ਗੱਲ ਤੋਂ ਕਾਗਜ਼ ਰਿਜੈਕਟ ਕੀਤੇ ਨੇ, ਕੇਸ ਹਾਈ ਕੋਰਟ ਜਾਣੇ ਚਾਹੀਦੇ।
ਬਹੁਤ ਸਾਰੇ ਜਿਹੜੇ ਪੰਚ ਤੇ ਸਰਪੰਚ ਦੇ ਉਮੀਦਵਾਰ ਨੇ ਇੱਧਰ ਵੀ ਖੜੇ ਨੇ। ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ ਔਰ ਤੁਹਾਡੇ ਨਾਲ ਕੀ ਹੋਈ ਹੈ ਕਿ ਤੁਹਾਨੂੰ ਇੱਥੇ ਆਉਣਾ ਪਿਆ ਇਹ ਗੱਲਾਂ ਆਪਣੀਆਂ ਲੈ ਕੇ?
ਪੱਤਰਕਾਰ ਵੀਰ ਜੀ, ਮੈਂ ਸ਼ਹੀਦ ਭਗਤ ਸਿੰਘ ਨਗਰ ਤੋਂ ਐਕਸ ਸਰਪੰਚ ਚੱਕਲੀ ਸਿਆਹ ਤੋਂ ਹਾਂ ਜੀ। ਮੇਰੇ ਵੱਲ ਕਾਂਗਰਸ ਸਰਕਾਰ ਵੇਲੇ ਇੱਕ 23,000 ਰੁਪਏ ਦੀ ਰਿਕਵਰੀ ਪਾਈ ਸੀ, ਜੋ ਕਿ ਨਜਾਇਜ਼ ਪਾਈ ਗਈ ਸੀ। ਮੇਰੇ ਅਧੂਰੇ ਕੰਮ ਮਿਣਤੀ ਹੋਣ ਸੰਬੰਧੀ ਮੈਂ ਮਾਨਯੋਗ ਲਾਲਜੀਤ ਸਿੰਘ ਭੁੱਲਰ ਨੂੰ ਲਿਖਿਆ ਸੀ ਕਿ ਇਹ ਦੁਬਾਰਾ ਮਿਣਤੀ ਕੀਤੀ ਜਾਵੇ, ਜਿਹਦੀ ਕਾਪੀ ਨਾਲ ਨੱਥੀ ਆ। ਇਹਦੀ ਹਜੇ ਪੜਤਾਲ ਚੱਲ ਰਹੀ ਆ। ਫਿਰ ਵੀ ਮੈਂ ਸੈਸ਼ਨ ਦੇ ਨਵਾਂ ਸ਼ਹਿਰ ਪੰਚ ਉਮੀਦਵਾਰ ਵਾਰਡ ਨੰਬਰ 3 ਤੋਂ ਜੀ।
ਇਸ ਵਾਰ ਤੁਸੀਂ ਸਰਪੰਚ ਦੇ ਉਮੀਦਵਾਰ ਬਣਨਾ?
ਮੈਂ ਸੈਸ਼ਨ ਦੀ ਅਦਾਲਤ ਵਿੱਚ ਕੋਰਟ ਕੇਸ ਪਾਇਆ ਹੋਇਆ, ਜਿਹਦੀ 23 ਤਰੀਕ ਆ। 23,000 ਰੁਪਈਆ ਮੌਕੇ ਤੇ ਮੈਂ ਦੇਣ ਨੂੰ ਵੀ ਤਿਆਰ ਸੀ, ਪਰ ਰਾਜਵਿੰਦਰ ਕੌਰ ਮੈਡਮ ਤੇ panchayat ਸੈਕਟਰੀ ਨੇ ਇਹਨਾਂ ਦੇ ਮੌਕੇ ਤੇ ਕਹਿਣ ਦੇ ਬਾਵਜੂਦ, ਮੇਰੇ ਕਹਿਣ ਦੇ ਬਾਵਜੂਦ ਵੀ ਮੈਨੂੰ ਐਨਓਸੀ ਨਹੀਂ ਦਿੱਤਾ। ਮੈਂ ਹਲਫੀਆ ਬਿਆਨ ਵੀ ਦਿੱਤਾ ਕਿ 23,000 ਰੁਪਈਆ ਮੈਂ ਮੌਕੇ ਦਿੰਨਾ, ਮੇਰੀ ਰਿਕਵਰੀ ਲੈ ਕੇ ਮੈਨੂੰ ਐਨਓਸੀ ਦਿਓ, ਜਿਹਦੀ ਐਫੀਡੇਵਿਟ ਮੈਂ ਨਾਲ ਨੱਥੀ ਕੀਤਾ। ਮੈਂ ਚੋਣ ਕਮਿਸ਼ਨ ਨੂੰ ਇੱਕ ਪੱਤਰ ਕੱਢਿਆ ਕਿ ਜੇ ਇਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਨਾ ਲਿਆ ਤਾਂ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਕੋਈ ਅਧਿਕਾਰੀ ਇੱਦਾਂ ਦਾ ਰਹਿਣ ਨਹੀਂ ਦਿੱਤਾ ਜਾਊਗਾ, ਜੋ ਹੋਵੇ ਤਾਂ ਲੜਨ ਨੂੰ ਤਿਆਰ ਹਾਂ ਜੀ।
ਇਹ gram panchayat 'ਚ ਇਕੱਲਾ ਤੁਹਾਡੇ ਨਾਲ ਉੱਥੇ ਐਵੇਂ ਹੋਇਆ?
ਮੇਰੇ ਨਾਲ ਹੋਇਆ ਤੇ ਮੇਰੇ ਦੋ ਹੋਰ ਮੈਂਬਰਾਂ ਨਾਲ ਹੋਇਆ, ਜਿਹਨਾਂ ਨੂੰ NOC ਤੇ ਬਿਨਾਂ, ਜਦ ਕਿ ਉਹ ਪਹਿਲਾਂ ਕਦੇ ਚੋਣ ਨਹੀਂ ਲੜੇ।
ਜੀ।
ਮੇਰੇ ਪਾਰਟੀ ਦੇ ਤਿੰਨ ਮੈਂਬਰਾਂ ਦੇ ਰਿਜੈਕਟ ਕੀਤੇ ਆ ਜੀ ਬਿਨਾਂ ਵਜ੍ਹਾ ਤੋਂ ਜੀ। ਇਹਦੇ ਖਿਲਾਫ ਮੈਨੂੰ ਜਿੱਥੇ ਤੱਕ ਮਰਜ਼ੀ ਜਾਣਾ ਪਵੇ, ਮੈਂ ਲੜੂੰਗਾ ਜੀ ਇਲੈਕਸ਼ਨ।
ਤਾਂ ਇਸ ਤਰ੍ਹਾਂ ਹੋਰ ਬਹੁਤ ਸਾਰੇ ਪੰਚ ਸਰਪੰਚ ਦੇ ਉਮੀਦਵਾਰ ਨੇ ਇੱਧਰ ਬੈਠੇ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ, ਮਾਝਾ, ਦੁਆਬਾ, ਮਾਲਵਾ, ਕਈ ਕਈ ਇਲਾਕਿਆਂ ਤੋਂ ਆਏ ਨੇ। ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਦੀ ਦਿੱਕਤ ਪਰੇਸ਼ਾਨੀ ਕੀ ਹੈ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਔਰ ਤੁਹਾਨੂੰ ਕੀ ਦਿੱਕਤ ਆ ਗਈ ਪੰਚਾਇਤੀ ਚੋਣ ਲੜਨ ਲੱਗਿਆ?
ਸਾਡਾ ਹਲਕਾ ਫਤਿਹਗੜ੍ਹ ਚੂੜੀਆਂ ਤਹਿਸੀਲ ਬਟਾਲਾ, ਪਿੰਡ ਦਮੋਦਰ ਸਾਡਾ।
ਜੀ,
ਸਰ, ਬੇਨਤੀ ਹੈ ਕਿ ਮੈਂ ਹੀ ਆਪਣੇ ਭਰਾ ਨੂੰ ਸਰਪੰਚ ਖਿਲਾਰਿਆ ਸੀ ਤੇ ਮੈਂ ਮੈਂਬਰ panchayat ਖਲੋਤਾ। ਸਾਡੇ ਨਾਲ ਨਿੱਤਰ ਕੇ ਮੈਦਾਨ ਦੇ ਵਿੱਚ ਲੜ ਲੈਂਦੇ।
ਹੂੰ
ਕਾਗਜ਼ ਰਿਜੈਕਟ ਕਰਨਾ ਤੇ ਐਵੇਂ ਨਿੱਕੇ ਜਿਹੇ ਲੋਕਾਂ ਦੀ ਗੱਲ ਹੈ।
ਜੀ।
ਲੜ ਲੈਂਦੇ ਸਾਡੇ ਨਾਲ, ਜਿੱਤ ਲੈਂਦੇ ਤੇ ਜਿੱਤ ਲੈਂਦੇ, ਇਹ ਥੋੜੀ ਗੱਲ ਹੈ।
ਤੁਹਾਡੇ ਹੁਣ ਕਾਗਜ਼ ਭਰ ਨਹੀਂ ਦਿੱਤੇ ਗਏ ਜਾਂ ਰੱਦ ਕਰ ਦਿੱਤੇ?
ਨਹੀਂ, ਰੱਦ ਕਰ ਦਿੱਤੇ ਸਰ।
ਕੋਈ ਤੇ ਵਜ੍ਹਾ ਦੱਸੀ ਹੋਣੀ ਆ, ਹੋ ਸਕਦਾ ਕਿਸੇ ਪੰਚਾਇਤੀ ਜ਼ਮੀਨ ਤੇ ਤੁਹਾਡਾ ਕਬਜ਼ਾ ਹੋਵੇ ਜਾਂ ਕੋਈ NOC ਨਾ ਲਈ ਗਈ ਹੋਵੇ।
ਸਾਰੇ ਕਾਗਜ਼ ਤਿਆਰ, ਪਰਾਲੀ ਸਾੜਨ ਵਾਲਾ ਕਾਗਜ਼ ਵੀ ਨਾਲ ਲਾਇਆ, ਨਿੱਕਾ ਜਿਹਾ ਕਾਗਜ਼ ਉਹ ਵੀ ਲਾਇਆ।
ਹਾਂ,
ਬਿਲਕੁਲ ਬਿਲਕੁਲ ਉਹਨਾਂ ਨੇ ਸਾਡੇ ਕਾਗਜ਼ ਰਿਜੈਕਟ ਕਰਕੇ ਸੁੱਟ।
ਤੇ ਕਿੱਥੇ ਲੋਕਲ ਅਧਿਕਾਰੀਆਂ ਨੇ ਸੁਣੀ ਨਹੀਂ? ਤੁਸੀਂ ਕੋਈ ਅਰਜ਼ੀ ਦਿੱਤੀ ਹੋਣੀ ਹੈ?
ਨਾ ਜੀ, ਕੋਈ ਅਧਿਕਾਰੀ ਹੈ ਨਹੀਂ, ਉਹਨਾਂ ਦੇ ਬੰਦੇ ਸਾਰੇ ਠੱਗ ਆ।
ਹੂੰ।
ਬਸ ਜੀ, ਇਹ ਗੱਲ।
ਤਾਂ ਤੁਹਾਨੂੰ ਕਿਉਂ ਖਮਿਆਜਾ ਲੱਗਦਾ ਭੁਗਤਣਾ ਪੈ ਗਿਆ? ਤੁਸੀਂ ਵਿਰੋਧੀ ਪਾਰਟੀ ਦੇ ਸੀ ਤਾਂ, ਜਾਂ ਕੋਈ ਵਜ੍ਹਾ ਹੋਰ ਹੈ?
ਵਿਰੋਧੀ ਧਿਰ ਦੀ ਵਜ੍ਹਾ ਦੇ ਕਰਕੇ।
ਹੂੰ।
ਸਾਡੇ ਪਿੰਡ ਤੋਂ ਆਮ ਪਾਰਟੀ ਤੋਂ ਜਿੱਤ ਨਹੀਂ ਰਿਹਾ, ਅਕਾਲੀ ਦਲ ਹੀ ਜਿੱਤਦਾ ਆ ਰਿਹਾ।
ਅੱਛਾ। ਹੂੰ
ਅਸੀਂ ਬੂਥ ਵੀ ਲਾਉਂਦੇ ਹਾਂ, ਅਕਾਲੀ ਦਲ ਦਾ ਹੀ ਲਾਉਂਦੇ ਹਾਂ, ਆਮ ਪਾਰਟੀ ਦਾ ਬੂਥ ਨਹੀਂ ਲਾਇਆ। ਆਮ ਪਾਰਟੀ ਅਜੇ ਵੀ ਸਾਡੇ ਪਿੰਡੋਂ ਹਰਦੀ।
ਹੂੰ। ਹੁਣ ਤੁਹਾਡੇ ਪਿੰਡ ਕਿੰਨੇ ਰਹਿ ਗਏ ਸਰਪੰਚ ਦੇ ਉਮੀਦਵਾਰ?
ਅਸੀਂ ਤਾਂ ਤਿੰਨ ਰਹਿ ਗਏ ਆ, ਹਰਦੀਪ ਸਿੰਘ, ਗੁਰਪ੍ਰੀਤ ਕੌਰ ਤੇ ਸੰਦੀਪ ਕੌਰ।
ਇਹ ਤਿੰਨਾਂ ਦਾ ਕਿਹੜੀ ਪਾਰਟੀਆਂ ਨਾਲ ਸੰਬੰਧ ਹੈ?
ਇਹ ਆਮ ਪਾਰਟੀ ਨਾਲ ਸੰਬੰਧ ਹੈ, ਤਿੰਨੇ ਆਮ ਪਾਰਟੀ ਦੇ।
ਤਿੰਨੇ ਹੀ aam aadmi party. ਜਾਂ ਹੋਰ ਵੀ ਲੋਕ ਇੱਥੇ ਆਏ ਨੇ। ਬਾਈ, ਤੁਸੀਂ ਕਿੱਥੋਂ ਆਏ ਹੋ ਔਰ ਤੁਹਾਡਾ ਕੀ ਕਹਿਣਾ ਹੈ ਕਿ ਕਿਹੜੀ gram panchayat ਦੇ ਕਾਗਜ਼ ਭਰੇ ਗਏ?
ਪਿੰਡ ਸੰਧਵਾਂ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਸਾਡੇ ਇੱਕੋ ਹੀ ਕੈਂਡੀਡੇਟ ਜਿਹੜੇ ਆ ਜਿਨ੍ਹਾਂ ਦੇ ਫਾਰਮ ਰਹਿ ਗਏ ਆ, ਬਾਕੀ ਸਾਰਿਆਂ ਦੇ ਇਹਨਾਂ ਨੇ ਮਤਲਬ ਕਿ ਗਲਤ ਇਲਜ਼ਾਮ ਲਾ ਕੇ ਜਿਹੜੇ ਆ ਉਹ ਡਿਲੀਟ ਮਾਰਤੇ ਆ, ਰੱਦ ਕਰ ਦਿੱਤੇ।
ਜਿਨ੍ਹਾਂ ਦੇ ਕੈਂਡੀਡੇਟ ਇੱਕ ਬਚਿਆ ਸਰਪੰਚ ਦਾ ਤੁਹਾਡੇ ਪਿੰਡ, ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆ?
ਉਹ ਹੈ ਤੇ ਚਲੋ ਸਾਡੀ ਪਾਰਟੀ ਦੇ ਹੀ, ਬਟ ਮਤਲਬ ਕਿ ਜਿਹੜੇ ਸਾਡੇ ਅਸੀਂ ਆਪਣੀ ਪਾਰਟੀ ਵੱਲੋਂ ਜਿੰਨੇ ਵੀ ਭਰੇ ਸੀ ਕਾਂਗਰਸ ਪਾਰਟੀ ਦੇ ਹੀ, ਜਿੰਨੇ ਵੀ ਆਪਾਂ ਜਿਹੜੇ ਆਪਣੇ ਭਰੇ ਸੀ, ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਰਹਿ ਗਿਆ ਵਾ, ਬਾਕੀ ਸਾਰੇ ਦੇ ਸਾਰੇ ਉਹਨਾਂ ਨੇ ਮਤਲਬ ਕਿ ਤਿੰਨ ਸਾਡੇ ਸਰਪੰਚੀ ਦੇ ਸੀ ਅਤੇ ਮੈਂਬਰਾਂ ਦੇ ਸਾਡੇ ਹੈਗੇ ਸੀ 11, ਅਤੇ ਉਹ ਸਾਰਿਆਂ 'ਤੇ ਐਲੀਗੇਸ਼ਨ ਇਹਨਾਂ ਨੇ ਇਹ ਲਾਏ ਆ ਕਿ ਇਹਨਾਂ ਕੋਲ ਨਜਾਇਜ਼ ਜਿਹੜੀਆਂ ਜ਼ਮੀਨਾਂ ਕਾਬਜ਼ ਨੇ, ਸਾਰਿਆਂ 'ਤੇ ਇੱਕੋ ਹੀ ਹੈਗਾ ਨਜਾਇਜ਼ ਕਾਬਜ਼, ਨਜਾਇਜ਼ ਕਾਬਜ਼।
ਜੀ। ਅੱਛਾ
ਇੱਕ ਸਾਡੀ ਸਰਪੰਚੀ ਦੇ ਹੀ ਇਹ ਸਾਡੇ ਪਿੰਡੋਂ ਮੇਰੇ ਬ੍ਰਦਰ, ਉਹਦੀ ਵਾਈਫ ਆ, ਉਹਨੇ ਅਜੇ ਤੱਕ ਮਤਲਬ ਕਿ ਕੋਈ ਇਲੈਕਸ਼ਨ ਨਹੀਂ ਲੜੀ ਤੇ ਉਹਦੇ ਇਲੈਕਸ਼ਨ ਦੇ ਕੋਈ ਅਜੇ ਤੱਕ ਇਲੈਕਸ਼ਨ ਨਹੀਂ, ਨਾ ਉਹਦੇ ਕੋਲ ਕੋਈ panchayat ਦੀ ਜ਼ਮੀਨ ਆ ਜਾਂ ਉਹਨੇ ਕੋਈ ਠੇਕੇ 'ਤੇ ਵਾਹੀ ਹੋਵੇ, ਕੁਛ ਨਹੀਂ ਆ।
ਜੀ।
ਉਹਦੇ ਉੱਤੇ ਉਹਨਾਂ ਨੇ ਕਹਿ ਤਾ ਵਾ ਕਿ ਇਹਨਾਂ ਦੇ ਮਤਲਬ ਕਿ ਪੈਸੇ ਤਾਰਨ ਵਾਲੇ ਆ BDPO ਦਫ਼ਤਰ ਦੇ, ਉਹ ਵੀ ਮਤਲਬ ਕਿ ਨਜਾਇਜ਼, ਬਿਲਕੁਲ ਗਲਤ, ਕੁਛ ਵੀ ਨਹੀਂ ਆ। ਜੇ ਠੀਕ ਆ, ਵੇਖੋ ਇਹ ਚੀਜ਼ਾਂ ਤੇ ਬਣਦੀਆਂ ਹੀ ਆ, ਹਾਰ ਜਿੱਤ ਬਣਦੀ ਆਈ ਆ, ਉਹਨੂੰ ਸਵੀਕਾਰ ਕਰਨਾ ਚਾਹੀਦਾ, ਨਾ ਕਿ ਮੈਦਾਨ ਛੱਡ ਕੇ ਭੱਜਣਾ ਚਾਹੀਦਾ ਵਾ। ਇਹ ਕੋਈ ਬਹੁਤੀ ਵੱਡੀ ਮਰਦਾਨਗੀ ਵਾਲੀ ਗੱਲ ਨਹੀਂ ਹੈਗੀ ਕਿ ਆਪਾਂ ਮੈਦਾਨ ਹੀ ਛੱਡ ਕੇ ਭੱਜ ਜਾਈਏ। ਵੇਖੋ ਲੜੋ, ਜੋ ਲੋਕੀ ਫਤਵਾ ਦੇਣ ਜਿੱਤ ਦਾ ਹਾਰ ਦਾ ਸਵੀਕਾਰ ਕਰੋ, ਦਿਲ ਰੱਖੋ।
ਤਾਂ ਗੁਰਦਾਸਪੁਰ ਜ਼ਿਲ੍ਹੇ ਤੋਂ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆ ਰਹੀ ਹੈ ਤੇ ਜਿਹੜੇ ਪਹਿਲੀ ਵਾਰੀ ਚੋਣ ਲੜਨ ਜਾ ਰਹੇ ਸੀ ਉਹਨਾਂ ਨੂੰ ਤਾਂ ਹਾਲਾਂਕਿ NOC ਦੀ ਜ਼ਰੂਰਤ ਵੀ ਨਹੀਂ ਸੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ। ਤੁਹਾਡਾ ਨਾਮ ਕੀ ਹੈ? ਤੁਹਾਡਾ ਉਸੇ gram panchayat ਦੀ ਇਲੈਕਸ਼ਨ ਸੀ, ਤੁਸੀਂ ਪਹਿਲੀ ਵਾਰੀ ਲੜ ਰਹੇ ਸੀ?
ਹਾਂਜੀ, ਮੇਰਾ ਨਾਮ ਹਰਮੀਤ ਕੌਰ ਆ।
ਜੀ।
ਹਾਂਜੀ, ਮੈਂ ਜ਼ਿਲ੍ਹਾ ਗੁਰਦਾਸਪੁਰ ਤੋਂ, ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਸਰਪੰਚ ਦੀ ਚੋਣ ਲੜ ਰਹੀ ਸੀਗੀ। ਹਾਂਜੀ, ਮੇਰੇ 'ਤੇ ਇਹਨਾਂ ਨੇ ਗਲਤ ਐਲੀਗੇਸ਼ਨ ਲਾਏ ਨੇ ਕਿ ਮੈਂ panchayat.
ਵਜ੍ਹਾ ਕੀ ਦੱਸੀ ਗਈ ਹੈ ਕਿ ਤੁਹਾਨੂੰ ਚੋਣ ਲੜਨ ਦਾ ਹੁਣ ਅਧਿਕਾਰ ਨਹੀਂ ਹੈ ਜਾਂ ਕਾਗਜ਼ ਰਿਜੈਕਟ ਹੋਣਗੇ?
ਉਹਨਾਂ ਨੇ ਕਿਹਾ ਕਿ panchayat ਦਾ ਜਿੱਦਾਂ ਪਿਛਲਾ ਬਕਾਇਆ ਮੇਰੇ ਨਾਂ 'ਤੇ ਬੋਲਦਾ, ਜਦ ਕਿ ਮੇਰੀ ਮੈਰਿਜ 8 ਸਾਲ ਹੋਏ ਨੇ, ਮੈਂ ਕੋਈ ਚੋਣ ਨਹੀਂ ਲੜੀ ਹੈਗੀ। ਉਹਨੇ ਗਲਤ ਮਤਲਬ ਮੇਰੇ 'ਤੇ
ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਨਵੇਂ ਪੰਚ ਜਾਂ ਸਰਪੰਚ ਬਣਨ ਦੇ ਉਮੀਦਵਾਰ ਨੇ ਉਹਨਾਂ ਨੂੰ ਤਾਂ ਲੋੜ ਨਹੀਂ ਹੈ ਇਹਨਾਂ ਗੱਲਾਂ ਦੀ?
ਹਾਂਜੀ, ਅਸੀਂ ਮਤਲਬ ਅਕਾਲੀ ਦਲ ਦੇ ਹਾਂ, ਉਹ ਜਿਹੜੇ ਸਾਡੇ ਓਪੋਜਿਟ ਨੇ ਉਹ aam aadmi party ਦੇ ਨੇ। ਇਸ ਕਰਕੇ ਉਹਨਾਂ ਨੇ ਕਿਤੇ ਸੁਣਨ ਵਾਲਾ ਦੀ ਕੋਈ ਗੱਲ ਹੀ ਨਹੀਂ ਹੈਗੀ ਨਾ, ਅਤੇ ਇਸ ਕਰਕੇ ਉਹਨਾਂ ਨੇ ਮਤਲਬ ਉਹ ਜਿਹੜੇ MLA ਦੇ ਖਾਸ ਬੰਦੇ ਨੇ, ਉਹਨਾਂ ਨੇ ਉੱਦਾਂ ਹੀ ਸਾਡੇ ਕਾਗਜ਼ ਜਿਹੜੇ ਆ ਰੱਦ ਕਰਾਤੇ ਆ। ਹਾਂਜੀ।
ਤਾਂ ਵੱਖੋ ਵੱਖਰੇ ਲੋਕ ਜਿਹੜੇ ਆਏ ਨੇ ਹੋਰ ਪਿੰਡਾਂ ਤੋਂ, ਚਾਹੇ ਖਾਸ ਕਰਕੇ ਮਾਝੇ ਇਲਾਕੇ ਨਾਲ ਸੰਬੰਧਿਤ, ਇਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਪਹਿਲੀ ਵਾਰੀ ਚੋਣ ਲੜ ਰਹੇ ਸੀ ਉਹਨਾਂ ਨਾਲ ਵੀ ਇਸੇ ਤਰ੍ਹਾਂ ਹੋਈ ਹੈ, ਪੰਚ ਸਰਪੰਚੀ ਦੇ ਕਾਗਜ਼ ਰੱਦ ਕੀਤੇ ਗਏ। ਤੁਸੀਂ ਕਿਹੜੇ ਪਿੰਡੋਂ ਆਏ ਹੋ?
ਅਸੀਂ ਹਲਕਾ ਸ੍ਰੀ ਹਰਗੋਬਿੰਦਪੁਰ ਗੁਰਦਾਸਪੁਰ ਤੋਂ ਆਏ ਹਾਂ, ਜੋ ਕਿ ਮੇਰੇ ਸਿਸਟਰ ਨੇ ਇਹਨਾਂ ਦੇ ਵੀ ਕਾਗਜ਼ ਰੱਦ ਕਰਵਾਤੇ, ਜੋ ਕਿ ਪਹਿਲੀ ਵਾਰੀ ਇਲੈਕਸ਼ਨ ਲੜਦੇ ਨੇ। ਐਲੀਗੇਸ਼ਨ ਉਹਨਾਂ 'ਤੇ ਲਾਏ ਨੇ ਵੀ ਇਹ ਬਕਾਇਆ ਇਹਨਾਂ ਦਾ ਬੈਲੈਂਸ, ਜੋ ਕਿ ਇਹਨਾਂ ਪਹਿਲਾਂ ਇਲੈਕਸ਼ਨ ਹੀ ਨਹੀਂ ਲੜੀ BDPO ਦਫ਼ਤਰ ਨੇ।
ਸਿਰਫ ਇਸ ਕਰਕੇ ਕਿ ਪਾਰਟੀ ਤੁਹਾਡੀ aam aadmi party ਨਹੀਂ ਹੈ, ਇਸ ਕਰਕੇ ਰਿਜੈਕਟ?
ਕਿਉਂਕਿ ਉਹਨਾਂ ਦੇ aam aadmi party ਦੇ ਕਰਕੇ ਅਸੀਂ aam aadmi party 'ਚ ਨਹੀਂ, ਕਿਉਂਕਿ ਅਸੀਂ ਅਕਾਲੀ ਦਲ ਵਾਲਾ।
ਤੁਹਾਨੂੰ ਉਹਨਾਂ ਨੇ ਕੋਈ ਬੇਨਤੀ ਵੀ ਕੀਤੀ ਕਿ ਸਾਡੀ ਪਾਰਟੀ ਜੁਆਇਨ ਕਰ ਲਓ ਫਿਰ ਠੀਕ ਰਹੇਗਾ ਕੰਮ?
ਉਹਨਾਂ ਦਿੱਤੀ ਆਫਰ, ਪਰ ਨਹੀਂ, ਉਹਨਾਂ ਸਾਡੀ ਸੁਣੀ ਨਹੀਂ,
ਸੁਣਵਾਈ ਨਹੀਂ ਹੋਈ। ਤੁਸੀਂ ਬਾਪੂ ਜੀ ਕੀ ਕਹਿਣਾ ਚਾਹੁੰਦੇ?
ਅਸੀਂ ਐਸਡੀਐਮ ਕੋ ਵੀ ਗਏ ਆ ਤੇ ਐਸਡੀਐਮ ਨੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ। ਆਂਦਾ ਜਾਓ ਕੋਰਟ 'ਚ ਜਾ ਕੇ ਕੇਸ ਕਰ ਦਿਓ। MLA ਅੰਦਰ ਜਾ ਕੇ ਆਪ ਸ੍ਰੀ ਹਰਗੋਬਿੰਦਪੁਰ ਹਲਕੇ ਦਾ ਆਪ ਕਾਗਜ਼ ਰੱਦ ਕਰਾਏ, ਬੀਡੀ ਦੇ ਆਪਣੇ DDPO ਕੋ ਝੂਠੇ ਇਲਜ਼ਾਮ ਬਾਲ ਕੇ ਲਵਾ ਕੇ ਫਿਰ ਰੱਦ ਕਰਾਏ।
ਪਰ ਸਰਕਾਰ ਦੇ ਲੋਕ ਤਾਂ ਇਹ ਕਹਿ ਰਹੇ ਆ, ਨੁਮਾਇੰਦੇ ਕਹਿੰਦੇ ਕਿ ਸਾਡੀ ਸਰਕਾਰ 'ਚ ਨਹੀਂ ਧੱਕਾ ਚੱਲਣਾ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਵੇਲੇ ਚੱਲਦਾ ਹੋਵੇਗਾ, ਅਸੀਂ ਨਹੀਂ ਕਰਦੇ।
ਕਦੀ ਅਕਾਲੀ ਦਲ ਕਾਂਗਰਸ ਨੇ ਕਿਸੇ ਨੇ ਨਹੀਂ ਕੀਤਾ ਜੋ ਐਰਕਾ ਇਹਨਾਂ ਕੀਤਾ ਘਾਣ।
ਜੋ ਕਹਾਣ ਇਹਨਾਂ ਅਰਕਾ ਕੀਤਾ, ਉਹ ਕਿਸੇ ਨੇ ਨਹੀਂ ਕੀਤਾ।
ਸੁਣੀ ਕੋਈ ਸ਼ਿਕਾਇਤ ਕੀਤੀ ਹੋਣੀ ਤੁਸੀਂ? ਪੁਲਿਸ ਨੇ ਵੀ ਨਹੀਂ ਸੁਣੀ?
ਨਹੀਂ, ਕੋਈ ਨਹੀਂ ਸੁਣਾਈ। ਸਾਰੀ ਐਮਐਲਏ ਦੀ ਐ, ਪੁਲਿਸ ਵੀ ਲੱਗੀ ਆ, ਜਿਹੜਾ ਐਚਐਸਓ ਲੱਗਾ ਉਹ ਵੀ ਉਹਦਾ ਆ। ਐਡੀਐਮ ਨੂੰ ਗਏ ਆ, ਉਹਨਾਂ ਵੀ ਨਹੀਂ ਸੁਣਾਈ ਕੀਤੀ। ਡੀਸੀ ਤੱਕ ਪਹੁੰਚੇ ਆ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਆਂਦੇ ਕੋਰਟ 'ਚ ਜਾਓ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਚੰਡੀਗੜ੍ਹ ਦੇ ਵਿੱਚ ਪੰਜ ਸਰਪੰਚ ਦੇ ਜਿਹੜੇ ਉਮੀਦਵਾਰ ਨੇ, ਉਹ ਇਸ ਕਰਕੇ ਆਏ ਨੇ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜਾ ਦਾਅਵਾ ਕੀਤਾ ਜਾ ਰਿਹਾ ਸੱਤਾ ਧਿਰ ਦੇ ਵੱਲੋਂ ਕਿ ਸਾਡੇ ਰਾਜ ਦੇ ਵਿੱਚ ਲੋਕਤੰਤਰੀ ਰਾਜ ਹੈ, ਇਸ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਤਾਂ ਫਿਰ ਇਹ ਲੋਕ ਕੌਣ ਨੇ? ਕੀ ਇਹ ਪੰਜਾਬ ਤੋਂ ਬਾਹਰੋਂ ਆਏ ਨੇ? ਜੇ ਪੰਜਾਬ ਦੇ ਅੰਦਰ ਦੇ ਨੇ ਤੇ ਇਹਨਾਂ ਦੀ ਗੱਲ ਕਦੋਂ ਸੁਣੀ ਜਾਏਗੀ? ਸਭ ਤੋਂ ਵੱਡਾ ਸਵਾਲ ਇਹ ਹੈ। ਪੰਜਾਬ ਚੋਣ ਕਮਿਸ਼ਨਰ ਨੂੰ ਖਾਸ ਕਰਕੇ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਕਿ ਜਿਨ੍ਹਾਂ ਲੋਕਾਂ ਦੇ ਨਾਲ ਧੱਕਾ ਹੋਇਆ ਜਾਂ ਇਲਜ਼ਾਮ ਲਾਏ ਜਾ ਰਹੇ ਆ ਧੱਕੇਸ਼ਾਹੀ ਦੇ, ਉਹਦੀ ਘੱਟੋ ਘੱਟ ਪੜਚੋਲ ਹੋਣੀ ਚਾਹੀਦੀ ਹੈ, ਜਾਂਚ ਪੜਤਾਲ ਹੋਣੀ ਚਾਹੀਦੀ ਹੈ ਤਾਂ ਕਿ ਸਮੇਂ ਸਿਰ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ। ਜੇ ਕਿਸੇ ਦੇ ਹੱਥ ਵਿੱਚ ਝਾੜੂ ਨਹੀਂ ਹੈ ਤਾਂ ਕੀ ਉਹ ਚੋਣ ਨਹੀਂ ਲੜ ਸਕਦਾ? ਇਸ ਤਰ੍ਹਾਂ ਦੀਆਂ ਗੱਲਾਂ ਜੇਕਰ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਇਸ ਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਪਿੰਡਾਂ ਦੇ ਵਿੱਚ ਜ਼ਰੂਰ ਹੋਈ ਹੈ, ਤਾਂ ਇਹ ਮਸਲੇ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਤਾਂ ਕਿ 15 ਅਕਤੂਬਰ ਨੂੰ ਸਭ ਨੂੰ ਬਰਾਬਰ ਦਾ ਮੌਕਾ ਮਿਲੇ ਔਰ ਜਿਹੜਾ ਜਿਹੜੀ ਪਾਰਟੀ ਨਾਲ ਵੀ ਸੰਬੰਧ ਰੱਖਦਾ, ਪਰ ਪਿੰਡ ਦੇ ਲੋਕਾਂ ਨੇ panchayat ਚੁਣਨੀ ਹੈ। ਮੁੱਖ ਮੰਤਰੀ bhagwant mann ਦਾ ਵੀ ਦਾਅਵਾ ਸੀ ਕਿ ਪਿੰਡ ਦੀ ਸਾਂਝੀ panchayat ਚੁਣੀ ਜਾਵੇ, ਨਾ ਕਿ ਪਾਰਟੀਆਂ ਦੀ। ਤਾਂ ਫਿਰ ਜਦੋਂ ਪਾਰਟੀਆਂ ਨੂੰ ਅੱਗੇ ਮੁੱਖ ਰੱਖ ਕੇ ਕਾਗਜ਼ ਰੱਦ ਹੋ ਰਹੇ ਨੇ ਜਾਂ ਰਿਜੈਕਟ ਕੀਤੇ ਜਾ ਰਹੇ ਨੇ ਜਾਂ ਫਿਰ ਕਿਸੇ ਦੇ ਭਰਨ ਹੀ ਨਹੀਂ ਦਿੱਤੇ ਗਏ ਕਾਗਜ਼, ਫਿਰ ਇਨਸਾਫ ਕਿੱਥੋਂ ਦਾ? ਇਹ ਸਾਰੇ ਗੱਲਾਂ ਦੇ ਸਵਾਲਾਂ ਦੇ ਜਵਾਬ ਘੱਟੋ ਘੱਟ ਸੱਤਾ ਧਿਰ ਨੂੰ ਜ਼ਰੂਰ ਦੇਣਾ ਚਾਹੀਦਾ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.